ਮਾਮਲਾ ਭਾਜੀ ਇੱਧਰੋਂ ਮੁੰਡੇ ਭੱਜ ਕੇ ਆਏ ਤ- ਪੰਜ ਸੱਤ, ਠੀਕ ਹੈ ਜੀ, ਤੇ ਮੁੰਡੇ ਜਦ ਭੱਜੇ ਇੱਧਰ ਨੂੰ, ਮੈਨੂੰ ਪੁੱਛਦੇ ਜੀ ਸਰਦਾਰ, ਮੈਂ ਤਾਂ ਆਪਣੇ ਕੰਮ 'ਚ ਬੀਜੀ ਸੀਗਾ।
ਜੀ।
ਮੈਨੂੰ ਕਹਿੰਦੇ ਸਰਦਾਰ ਮੁੰਡਾ ਨੱਠਿਆ ਇੱਧਰ ਨੂੰ, ਮੈਨੂੰ ਮੈਂ ਪਤਾ ਨਹੀਂ ਕੀ ਕਰਦਾ, ਟੱਲਾ ਉਹਦੇ ਹੱਥ 'ਚ ਸੀਗਾ ਇੱਕ ਦੇ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਜੀ ਉੱਧਰ ਨੂੰ ਭੱਜਿਆ ਸਰਦਾਰ, ਉਹਨੂੰ ਫੜਨਾ, ਚੋਰੀ ਕਰਕੇ ਨੱਠਿਆ, ਮੋਬਾਈਲ ਖੋਹ ਕੇ ਨੱਠਿਆ ਕਿਸੇ ਦਾ।
ਉਦੋਂ ਵੀ ਨੰਗੇ ਪੈਰੀ ਸੀ ਇਹ?
ਨੰਗੇ ਪੈਰੀ। ਯਾਰ ਬਹੁਤ ਵਧੀਆ ਆਪਣੀ ਨਵੇਂ ਸ਼ਹਿਰ ਦੀ, ਇਹ ਨਹੀਂ ਕਰਨੇ ਵੀ ਪੀਸੀਆਰ ਮਾੜੀ ਹੈ, ਪੀਸੀਆਰ ਰਾਉਂਡ ਪੂਰਾ ਕਰਦੀ ਹੈ, ਪੂਰਾ ਆਂਦੀ ਹੈ, ਟਾਈਮ ਤੇ ਪਹੁੰਚਦੀ ਹੈ, ਪੀਸੀਆਰ ਨਹੀਂ ਮਾੜੀ ਸਾਡੀ।
ਦੇਖੋ, ਪੀਸੀਆਰ ਵਾਲੇ ਨੂੰ ਜੇ ਇਹ ਵੀ ਪਤਾ ਕਿ ਮੰਦਿਰ ਚੋਂ ਚੋਰੀ ਕਰਕੇ ਲੈ ਕੇ ਆਇਆ, ਗੱਲਾ ਤੋੜ ਰਿਹਾ, ਜੇ ਮੌਕੇ ਤੇ ਪਹੁੰਚ ਰਹੇ ਆ, ਤੇ ਇਹ ਕਾਬਲੀਅਤ ਦੀ ਗੱਲ ਹੈ ਨਾ, ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ, ਇਹ ਮਗਰ ਲੱਗੇ ਸੀ ਭਾਜੀ, ਮਗਰ ਮਗਰ ਲੱਗੇ ਸੀ ਭਾਜੀ ਹੁਣੀ, ਪਰ ਇਹ ਬਹੁਤ ਤੇਜ਼ ਭੱਜਿਆ, ਭੱਜਿਆ ਕਿ ਤੇ ਮੁੰਡਿਆਂ ਨੇ ਫੜਿਆ ਕਰਕੇ ਇਹ ਕਾਬੂ ਹੋ ਗਿਆ। ਕਬਾੜੀ ਜੋ ਖਰੀਦਣਾ ਸੀ ਇਹਨੇ, ਇਹਨੇ ਕਿਹੜਾ ਮੰਦਿਰ ਬਣਾਉਣਾ ਜਿਹੜਾ ਘੰਟੇ ਦੀ ਇਹਨੂੰ ਲੋੜ ਹੈ ਜੀ।
ਸ਼ਾ ਹਾਂ, ਮੰਦਿਰ ਤਾਂ ਚੋਰੀ ਕਰਕੇ ਇਹਨੇ ਮੰਦਿਰ ਬਣਾਉਣਾ ਥੋੜੇ।
ਹਾਂ, ਮੰਦਿਰ ਕਿਆ ਪਤਾ ਗੱਲਾ ਗੁੱਲਾ ਸਭ ਇਕੱਠਾ ਕਰਕੇ ਕਿਆ ਪਤਾ ਮੰਦਿਰ ਹੀ ਬਣਾਉਣਾ ਹੋਵੇ ਇਹਨੇ।
ਇਹ ਇੱਕ ਇੱਕ ਗੱਲ ਦੱਸੋ, ਹਾਲ pb32 nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ nawanshahr ਗੜ੍ਹਸ਼ੰਕਰ ਰੋਡ ਪੁਲ ਦੇ ਹੇਠਾਂ ਖੜੇ ਹਾਂ ਔਰ ਪਿੱਛੇ police ਮੁਲਾਜ਼ਮਾਂ ਨੇ ਇੱਕ ਚੋਰ ਨੂੰ ਫੜਿਆ ਹੋਇਆ। ਜਿਹੜੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੀ ਹੈ ਕਿ police ਮੁਲਾਜ਼ਮਾਂ ਤੱਕ ਇਹ ਇਨਫੋਰਮੇਸ਼ਨ ਪਹੁੰਚਦੀ ਹੈ ਕਿ ਇੱਕ ਚੋਰ ਜਿਹੜਾ ਆ ਉਹ ਬੰਗਾ ਰੋਡ ਤੇ ਪਰਾਲੀ ਦਾ ਇੱਥੇ ਡੰਪ ਹੈ, ਉੱਥੇ ਗੱਲੇ ਨੂੰ ਭੰਨਦਾ ਪਿਆ। ਉਸ ਤੋਂ ਬਾਅਦ police ਪ੍ਰਸ਼ਾਸਨ ਜਿਹੜੀ ਟੀਮ ਹੈ, ਪੀਸੀਆਰ ਦੀ ਟੀਮ ਹੈ, ਚਮਨ ਲਾਲ ਜੀ ਔਰ ਕੁਲਦੀਪ ਜਿਹੜੇ ਪੀਸੀਆਰ ਇੰਚਾਰਜ ਨੇ, ਉਹ ਇਹਦੇ ਮਗਰ ਪੈਂਦੇ ਨੇ। ਸੁਰਜੀਤ ਸਰ ਤੇ ਉਹਨਾਂ ਦੇ ਜਿਹੜੇ ਸਾਥੀ ਉਹ ਵੀ ਮਗਰ ਆਉਂਦੇ ਨੇ ਔਰ ਇੱਥੇ ਪਿੱਛੋਂ ਜਦੋਂ ਆਉਂਦੇ ਆ ਤਾਂ ਜਿਹੜੇ ਆਮ ਜਿਹੜੇ ਇਹ ਸ਼ਹਿਰ ਵਾਸੀ ਨੇ, ਇਹਨਾਂ ਨੂੰ ਪਤਾ ਲੱਗਦਾ ਕਿ ਚੋਰ ਜਿਹੜਾ ਆ ਉਹ police ਤੋਂ police ਦੀ ਗ੍ਰਿਫਤ ਤੋਂ ਭੱਜ ਰਿਹਾ, ਤਾਂ ਇਹ ਸਹਿਯੋਗ ਦੇ ਕੇ ਇਸ ਚੋਰ ਨੂੰ police ਨੂੰ ਫੜਾਉਂਦੇ ਆ। ਤਾਂ ਹੁਣ police ਨੇ ਇਸ ਚੋਰ ਨੂੰ ਫੜ ਲਿਆ। ਇਸ ਦੇ ਕੋਲ ਕੀ ਕੀ ਚੀਜ਼ਾਂ ਬਰਾਮਦ ਹੋਈਆਂ ਨੇ, ਪੂਰੀ ਜਾਣਕਾਰੀ ਆਪਾਂ ਲੈਣੀ
ਮਾਮਲਾ ਭਾਜੀ ਇੱਧਰੋਂ ਮੁੰਡੇ ਭੱਜ ਕੇ ਆਏ ਤ- ਪੰਜ ਸੱਤ, ਠੀਕ ਹੈ ਜੀ, ਤੇ ਮੁੰਡੇ ਜਦ ਭੱਜੇ ਇੱਧਰ ਨੂੰ, ਮੈਨੂੰ ਪੁੱਛਦੇ ਜੀ ਸਰਦਾਰ, ਮੈਂ ਤਾਂ ਆਪਣੇ ਕੰਮ 'ਚ ਬੀਜੀ ਸੀਗਾ।
ਜੀ।
ਮੈਨੂੰ ਕਹਿੰਦੇ ਸਰਦਾਰ ਮੁੰਡਾ ਨੱਠਿਆ ਇੱਧਰ ਨੂੰ, ਮੈਨੂੰ ਮੈਂ ਪਤਾ ਨਹੀਂ ਕੀ ਕਰਦਾ, ਟੱਲਾ ਉਹਦੇ ਹੱਥ 'ਚ ਸੀਗਾ ਇੱਕ ਦੇ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਜੀ ਉੱਧਰ ਨੂੰ ਭੱਜਿਆ ਸਰਦਾਰ, ਉਹਨੂੰ ਫੜਨਾ, ਚੋਰੀ ਕਰਕੇ ਨੱਠਿਆ, ਮੋਬਾਈਲ ਖੋਹ ਕੇ ਨੱਠਿਆ ਕਿਸੇ ਦਾ।
ਉਦੋਂ ਵੀ ਨੰਗੇ ਪੈਰੀ ਸੀ ਇਹ?
ਨੰਗੇ ਪੈਰੀ ਸੀਗਾ, ਮੋਬਾਈਲ ਖੋਹ ਕੇ ਨੱਠਿਆ।
ਅੱਛਾ
ਜਿਹੜਾ ਮੋਬਾਈਲ ਭਾਈ ਤੁਹਾਨੂੰ ਫੜਾਇਆ ਮੈਂ,
ਜੀ।
ਕਿਹਨਾਂ ਨੂੰ? ਇਹਦੇ ਕੋਲ ਹੈ ਮੋਬਾਈਲ। ਮੋਬਾਈਲ ਕਿੱਥੇ ਭਾਜੀ ਦੱਸੋ? ਆਹ ਮੋਬਾਈਲ ਹੈ ਜੀ, ਆਹ ਮੋਬਾਈਲ ਆ, ਆਹ ਦੇਖੋ, ਫੜਾਓ ਇਹਨੂੰ। ਆਹ ਮੋਬਾਈਲ ਹੈ। ਕਹਿੰਦਾ, ਮੈਂ ਪੁੱਛਿਆ ਕਿਹਦਾ ਮੋਬਾਈਲ ਹੈ? ਕਹਿੰਦਾ ਮੇਰਾ ਨਹੀਂ ਹੈਗਾ ਇਹ। ਕਿਹਦਾ ਮੋਬਾਈਲ ਆ? ਕਹਿੰਦਾ ਮੈਂ ਲੁਧਿਆਣੇ ਤੋਂ ਚੱਕਿਆ ਇਹ ਮੋਬਾਈਲ। ਫਿਰ ਭਾਜੀ ਹੁਣੀ ਪਿੱਛੇ ਆ ਰਹੇ ਸੀਗੇ, ਪੀਸੀਆਰ ਪਿੱਛੇ ਲੱਗੀ ਹੋ ਸੀਗੀ, ਪੀਸੀਆਰ ਪਿੱਛੇ ਲੱਗੀ ਉਹ ਮਹਾਲੋਂ ਤੋਂ।
ਰਾਜਾ,
ਇਹ ਹੁਣ ਮੇਰੇ ਕੋਲ ਪਹੁੰਚੇ, ਮੈਂ ਫੜ ਕੇ ਰੱਖਿਆ ਹੋਇਆ ਤਾਂ ਕਰਕੇ ਕੱਲ ਨੂੰ ਖੂਨ ਨਾ ਕੀਤਾ ਹੋਵੇ ਇਹਨੇ ਕੋਈ, ਕਤਲ ਨਾ ਕੀਤਾ ਹੋਵੇ ਕੋਈ।
ਇਹ ਟੱਲੀ ਕਿਹਦੇ ਕੋਲ ਸੀ?
ਇਹ ਟੱਲਾ ਮੁੰਡੇ ਹੋਰ ਕੋਲ ਸੀਗਾ, ਉਹ ਫੜ ਕੇ ਲਿਆਂਦਾ ਸੀ। ਆਹ ਵੀ ਟੱਲਾ ਇਹਨੇ ਚੋਰੀ ਕੀਤਾ ਮੰਦਰ ਦਾ ਕੋਈ। ਇਹ ਸਰਦਾਰਾਂ ਦਾ ਸਾਡਾ ਨਾਂ ਖਰਾਬ ਕਰ ਰਿਹਾ ਬੰਦਾ, ਠੀਕ ਹੈ ਜੀ।
ਹੁਣ ਅਸਲੀ ਸਰਦਾਰ ਹੈ ਵੀ ਕਿ ਨਹੀਂ, ਇਹ ਵੀ ਨਹੀਂ ਪਤਾ।
ਇਹ ਅਸਲੀ ਹੈਗਾ ਕਿ ਨਹੀਂ ਹੈਗਾ, ਇਹਨੇ ਆਪ ਕਬੂਲ ਲਿਆ, ਕਹਿੰਦਾ ਮੈਂ ਹੁਣੇ ਹੀ ਬਣਿਆ ਆ।
ਅਤੇ ਨਹੀਂ ਹੈ ਨਾ ਅਸਲੀ।
ਸਾਡਾ ਨਾਂ ਖਰਾਬ ਕਰ ਰਿਹਾ, ਇਸ ਕਰਕੇ ਮੈਂ ਫੜ ਕੇ ਰੱਖਿਆ, ਮੀਡੀਆ ਨੂੰ ਤਾਂ ਸੱਦਿਆ ਆ ਕਿਉਂਕਿ ਸਾਡੀ ਬਦਨਾਮੀ ਹੋ ਰਹੀ ਹੈ।
ਚਲੋ, police ਵੀ ਤੁਰੰਤ ਪਹੁੰਚ ਗਈ ਹੈ, police ਮੰਗ ਰਹੀ ਸੀ।
ਹਾਂਜੀ, police ਤਾਂ ਪਿੱਛੇ ਹੀ ਆ ਰਹੀ ਸੀ ਜੀ, ਪੀਸੀਆਰ ਪਿੱਛੇ, ਉਹਨਾਂ ਤੋਂ ਭੱਜਿਆ ਆ, ਫੜਿਆ ਸੀ ਪਹਿਲਾਂ ਉਧਰ, ਉਹਨਾਂ ਤੋਂ ਭੱਜ ਗਿਆ, ਛੁੱਟ ਕੇ ਉਧਰ ਨੱਠ ਗਿਆ ਖੇਤਾਂ 'ਚ। ਖੇਤਾਂ 'ਚ ਨੱਠ ਕੇ ਉਹ ਮੁੰਡੇ ਨੇ, ਰੋਹਿਤ ਨੇ, ਉੱਥੇ ਜਿਹੜਾ ਸਾਹਮਣੇ ਜੂਸ ਦੀ ਰੇਹੜੀ ਲਾਉਂਦਾ, ਮੋਟਰਸਾਈਕਲ ਲਾ ਲਿਆ ਮਗਰ, ਉਹਨੇ ਫੜ ਕੇ ਲਿਆਂਦਾ ਉੱਥੋਂ।
ਹੂੰ
ਉੱਥੋਂ ਫੜ ਕੇ ਲਿਆ ਕੇ ਇਹਨੂੰ ਫਿਰ ਮੈਂ ਇਹਨੂੰ ਇੱਥੇ ਬਿਠਾ ਲਿਆ ਤਾਂ ਆ, ਕਿਉਂਕਿ ਜਿਹੜਾ ਡਰਮ ਤੇ ਦੋਧੀ ਦਾ ਮੋਟਰਸਾਈਕਲ ਚੱਕਿਆ, ਕਿਤੇ ਉਹਦਾ ਖੂਨ ਹੀ ਨਾ ਕੀਤਾ ਹੋਵੇ ਨੇ, ਇਹ ਹੋ ਸਕਦਾ ਆ।
ਮੋਟਰਸਾਈਕਲ ਵੀ ਇਹਦੇ ਕੋਲ ਆ।
ਮੋਟਰਸਾਈਕਲ ਵੀ ਉੱਥੇ ਸਿੱਟਿਆ ਇਹਨੇ। ਭਾਜੀ ਉਹਨਾਂ ਨੇ ਦੇਖ ਕੇ ਆਏ ਆ, ਮਗਰ ਆਏ ਆ ਇਹਦੇ
ਦੁੱਧ ਵਾਲੇ ਡਰਮ ਹੈ।
ਅੱਛਾ ਜੀ,
ਹਾਂਜੀ, ਸਾਨੂੰ ਕੰਪਲੇਂਟ ਆਈ ਸੀ ਨਾ, ਕੰਪਲੇਂਟ ਆਈ ਸੀ ਉੱਥੋਂ ਵੀ ਇਹ ਕੋਈ ਬੰਦਾ ਇੱਥੇ ਗੱਲਾ ਤੋੜ ਰਿਹਾ।
ਪੀਸੀਆਰ ਇਹਦੇ ਮਗਰ ਲੱਗੀ ਹੋ ਸੀ।
ਅੱਛਾ।
ਅਸੀਂ ਉੱਥੇ ਪਹੁੰਚੇ, ਜਦੋਂ ਉੱਥੇ ਪਹੁੰਚੇ ਕਹਿੰਦੇ ਭੱਜ ਗਿਆ।
ਹੂੰ
ਅਸੀਂ ਫਿਰ ਆਏ ਇਸ ਤਰ੍ਹਾਂ ਮੰਜੀ ਸਾਹਿਬ ਵੱਲੋਂ ਵੀ ਉੱਥੋਂ ਸ਼ਾਇਦ ਲਾਈਨਾਂ ਦੇ ਨਾਲੇ ਨਾਲ ਨਾ ਕਿਤੇ ਆਇਆ ਹੋਵੇ, ਬਟ ਫਿਰ ਸਾਨੂੰ ਕਾਲ ਆਈ ਕਿ ਨਹੀਂ, ਗੜ੍ਹਸ਼ੰਕਰ ਪੁਲ ਦੇ ਥੱਲੇ।
ਮਤਲਬ ਜਿੰਨਾ ਸ਼ਰੀਫ ਇਹ ਬਣ ਰਿਹਾ ਹੁਣ, ਉਨਾ ਸ਼ਰੀਫ ਹੈ ਨਹੀਂ।
ਲੱਗਦਾ ਨਹੀਂ, ਲੱਗਦਾ
ਇਹ ਵੀ ਦੱਸੂਗਾ ਤੁਹਾਨੂੰ, ਕਰ ਲਓ।
ਦੇਖੋ, ਹਾਂ, ਨਹੀਂ ਪੁੱਛਦੇ ਤੇ ਸਾਰੇ ਸਵਾਲ ਪੁੱਛਦੇ ਜੀ, ਕੋਈ ਗੱਲ ਨਹੀਂ। ਅੱਛਾ ਛੋਟੇ ਵੀਰ, ਤੂੰ ਗਲਤੀ ਤਾਂ ਕਰਦਾ ਆ, ਅਹਿਸਾਸ ਹੈ?
ਹਾਂ ਜੀ, ਆ ਗਿਆ।
ਹੈਂ? ਕੀ ਨਾਂ ਕੀ ਤੇਰਾ?
ਹੈ ਕਿਹਦਾ?
ਨਾਂ ਕੀ ਤੇਰਾ? ਤੇਰਾ ਹੈਂ?
ਦੱਸਤਾ ਜੀ ਮੈਨੂੰ। ਕਾਛੀਆ।
ਕਾਛੀਆ। ਕਿੱਥੋਂ ਆਇਆ ਤੂੰ?
ਦੜਬੇ ਤੋਂ।
ਹੈਂ?
ਦੜਬੇ ਤੋਂ।
ਇੱਥੇ ਕਿੱਦਾਂ ਪਹੁੰਚ ਗਿਆ?
ਹੈ।
ਇੱਥੇ ਕਿੱਦਾਂ ਪਹੁੰਚ ਗਿਆ?
ਮੈਂ ਆ ਰਿਹਾ ਤੀ, ਮੋਟਰਸਾਈਕਲ ਖਰਾਬ ਹੋ ਗਿਆ ਮੇਰਾ, ਮੈਂ ਉੱਥੇ ਖੜਾ ਕੇ ਸਮਰਾਉਣ ਲੱਗ ਗਿਆ, ਉਹ ਸਮਰਿਆ ਨਹੀਂ।
ਮੋਟਰਸਾਈਕਲ ਖਰਾਬ ਹੋ ਗਿਆ ਤਾਂ ਫਿਰ ਗੱਲਾ ਕੱਲੇ ਭੰਨਣ ਲੱਗ ਪਿਆ ਸੀ?
ਉਹ ਜਿਹਦੀ ਪੈਸੇ ਦੀਏ ਮੇਰੇ।
ਹੈਂ?
ਮੇਰੇ ਪੈਸੇ ਦੀ ਚ।
ਤੇਰੇ ਪੈਸੇ ਗੱਲੇ 'ਚ ਸੀਗੇ?
ਹਾਂ।
ਇਹ ਕਹਿੰਦਾ ਕਹਿੰਦਾ ਮੇਰੇ ਪੈਸੇ ਸੀ ਗੱਲੇ 'ਚ।
ਨਹੀਂ, ਗੱਲਾ ਪਿਆ ਜੀ ਉੱਥੇ।
ਹੈਂ?
ਟੱਲ ਵੀ ਕਹਿੰਦਾ ਕਬਾੜੀ ਚੋਂ ਖਰੀਦਿਆ ਮੈਂ, ਟੱਲ ਕਬਾੜੀ ਤੋਂ ਲਿਆ ਕਹਿੰਦਾ।
ਆ ਕਿੱਥੇ ਆ? ਆ ਕਿੱਥੋਂ ਲਿਆ?
ਅੱਛਾ,
ਆਹ ਜਿਹੜਾ ਟੱਲ ਆ ਇਹ ਕਬਾੜੀ ਤੋਂ ਲਿਆ ਕਹਿੰਦਾ,
ਨਹੀਂ ਗੱਲਾ ਕਿਹੜਾ ਸਰ ਤੋੜਦਾ ਸੀ? ਮੰਦਰ ਦਾ ਚੱਕ ਕੇ ਲੈ ਕੇ? ਅੱਛਾ, ਮੰਦਰ ਦਾ ਗੱਲਾ ਚੱਕ ਕੇ ਲੈ ਕੇ ਆਇਆ।
ਮੰਦਰ ਦਾ, ਮੰਦਰ ਦਾ, ਹਰੇ ਕਲਰ ਦਾ, ਹਰੇ ਕਲਰ ਦਾ।
ਕਹਿੰਦਾ ਮੇਰੇ ਕੋਲ ਪੈਸੇ ਹੈ ਨਾ ਸੀ ਵੀ ਮੈਨੂੰ ਚਾਹੀਦੇ ਆ ਕਿਰਾਏ ਲਈ ਜਾਂ ਤੇਲ ਪਵਾਉਣ ਲਈ, ਤੇ ਗੱਲਾ ਗੱਲਾ ਸਾਫ਼ ਕਰਨ।
ਅੱਛਾ, ਮੈਂ ਕਿਹਾ ਕਿਸ ਦੁਕਾਨ ਦਾ ਗੱਲਾ ਤੋੜ ਰਿਹਾ ਸੀ, ਮੰਦਰ ਦਾ ਗੱਲਾ ਚੱਕ ਕੇ ਲੈ ਕੇ ਆ।
ਨਹੀਂ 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 ਨਹੀਂ, ਮੰਦਰ ਦਾ ਗੱਲਾ ਤੋੜਿਆ ਆ ਵੀ।
ਓਕੇ, ਮੰਦਰ ਕਿੱਥੋਂ ਚੋਰੀ ਕੀਤੀ?
ਆ ਕਹਿੰਦਾ ਆ ਕਿੱਥੋਂ ਲਿਆ?
ਇੱਕ ਬਾੜੀਏ ਤੋਂ ਲੈਤਾ।
ਇਹ ਕੁਆੜੀਆਂ ਤੋਂ ਲਿਆ। ਕਹਿੰਦਾ
ਕਿਹੜੇ
ਕਬਾੜੀਏ ਤੋਂ ਕਹਿੰਦਾ ਆ।
ਕੀ ਕਰਨਾ ਸੀ?
ਇਹ ਕੱਲੇ ਲਿਆ?
ਹੈ, ਇਹਦਾ ਉਹ ਲੈ ਲਿਆ ਸੀ ਮੈਂ।
ਕਿ ਮੰਦਰ ਕਿਹੜੇ ਚੋਰੀ ਕਰਕੇ ਆਏ? ਗੱਲਾ ਕਿਹੜੇ ਮੰਦਰ ਦਾ ਆ?
ਉਹਦਾ ਹੀ ਛੋਟਾ ਜਿਹਾ ਤੀਆਂ ਸੜਕ ਦੀ ਇੱਕ ਅੰਮ੍ਰਿਤਸਰ ਕੰਨੀ ਖਾਸੀ ਦੂਰ, ਉੱਥੋਂ ਲਿਆਂਦਾ ਸੀ।
ਸੜਕ ਤੇ ਜਿਹੜਾ ਮੰਦਰ ਸੀ ਉਹਦਾ ਗੱਲਾ ਚੱਕ ਕੇ ਲਿਆਏ। ਮੋਟਰਸਾਈਕਲ ਕਿਹਦਾ ਆ?
ਹੈ, ਜਿਹਦੇ ਲਈ ਮੈਂ ਰਹਿੰਦਾ ਤੀ, ਜਿੰਨਾਂ ਲਈ ਉਹਨਾਂ ਦਾ ਹੀ ਮੈਂ ਭੱਜਿਆ ਉਹਨਾਂ ਲਈ।
ਜਿਨ੍ਹਾਂ ਕੋਲ ਰਹਿੰਦਾ ਸੀ ਉਹਨਾਂ ਦਾ ਮੋਟਰਸਾਈਕਲ ਆ।
ਹਾਂ, ਮੈਂ ਭੱਜਿਆ।
ਉੱਥੇ ਕੋਈ ਖੂਨ ਖਰਾਬਾ ਤਾਂ ਨਹੀਂ ਕੀਤਾ?
ਮੈਂ ਭੱਜਿਆ। ਨਾ ਜੀ।
ਦਾ ਰਹਿਣ ਵਾਲਾ ਕਿੱਥੋਂ ਦਾ?
ਦੜਬੇ ਰਹਿਣਾ ਮੇਰਾ।
ਹੈ?
ਦੜਬੇ।
ਦਿੜਬਾ?
ਹਾਂ।
ਇਹ ਸੰਗਰੂਰ ਦੇ ਉਧਰਲੇ ਇਲਾਕੇ ਦਾ ਨਾਂ ਦੱਸ ਰਿਹਾ ਕੋਈ।
ਦਿੜਬੇ ਰਹਿਣਾ ਹੈ।
ਪਹਿਲਾਂ ਮੈਨੂੰ ਅੰਮ੍ਰਿਤਸਰ ਦੱਸਿਆ ਭਾਜੀ ਇਹਨੇ, ਕਹਿੰਦਾ ਮੈਂ ਅੰਮ੍ਰਿਤਸਰ ਦਾ ਆ, ਫਿਰ ਹੁਣ ਸੰਗਰੂਰ ਦਾ ਇਲਾਕਾ ਦੱਸ ਰਿਹਾ।
ਹੈ।
ਪੱਕਿਆਂ ਚੋਂ ਆ,
ਪੱਕਿਆਂ ਜੋ ਪੱਕਿਆਂ ਜੋ ਜਿੱਦਾਂ ਉਹ
ਪੂਰਾ ਪੱਕੇ ਆ ਜੀ,
ਕਮਰਾਉਂਦਾ ਕਮਾਉਂਦਾ ਪਿਆ
ਪੱਚੀ ਸਾਈਕਲ ਨਿਕਲੇ ਸੀ ਪਹਿਲਾਂ, ਉਹ ਪੱਚੀ ਸਾਈਕਲ ਵਾਲਾ ਵੀ ਇਹੀ ਕਹਿ ਰਿਹਾ ਸੀ ਮੈਂ ਅੱਜ ਹੀ ਕਾਂਡ ਕੀਤਾ ਆ,
ਪੂਰਾ ਪੱਕਾ ਆ, ਪੂਰਾ ਪੱਕਾ ਆ,
ਜੀ
ਲੇਕਿਨ ਨਿਕਲੇ ਉਹ ਪੱਚੀ ਸਾਈਕਲ ਪੂਰੇ।
ਜੀ, ਪੱਕਿਆਂ ਚੋਂ ਆ ਜੀ, ਮਤਲਬ
ਕਬਾੜੀ ਦਾ ਨਾਮ ਵੀ ਦੱਸਿਆ ਸੀ ਉਹਨੇ।
ਪੱਕਿਆਂ ਦੇ ਵਿੱਚ ਆ, ਪੂਰਾ ਪੱਕਿਆਂ
ਗੁੰਮਰਾਹ ਕਰ ਰਿਹਾ, ਸਟੇਟਮੈਂਟਾਂ ਬਦਲ ਰਹੀਆਂ।
ਪੂਰੀ ਮਤਲਬ ਸੋਝੀ ਆ, ਕੋਈ ਇਦਾਂ ਦਾ ਨਹੀਂ ਵੀ ਇਹ ਕਮਲਾ ਆ, ਬਿਲਕੁਲ ਨਹੀਂ ਹੈਗਾ।
ਪੀਸੀਆਰ ਬਹੁਤ ਵਧੀਆ ਆਪਣੀ ਨਵੇਂ ਸ਼ਹਿਰ ਦੀ, ਇਹ ਨਹੀਂ ਕਰਨੇ ਵੀ ਪੀਸੀਆਰ ਮਾੜੀ ਹੈ। ਪੀਸੀਆਰ ਰਾਉਂਡ ਅਪ ਪੂਰਾ ਕਰਦੀ ਹੈ, ਪੂਰਾ ਆਂਦੀ ਹੈ, ਟਾਈਮ ਤੇ ਪਹੁੰਚਦੀ ਹੈ। ਪੀਸੀਆਰ ਨਹੀਂ ਮਾੜੀ ਸਾਡੀ।
ਦੇਖੋ, ਪੀਸੀਆਰ ਵਾਲੇ ਨੂੰ ਜੇ ਇਹ ਵੀ ਪਤਾ ਕਿ ਮੰਦਰ ਚੋਂ ਚੋਰੀ ਕਰਕੇ ਲੈ ਕੇ ਆਇਆ, ਗੱਲਾ ਤੋੜ ਰਿਹਾ, ਜੇ ਮੌਕੇ ਤੇ ਪਹੁੰਚ ਰਹੇ ਆ, ਤੇ ਇਹ ਕਾਬਲੀਅਤ ਦੀ ਗੱਲ ਹੈ ਨਾ, ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ, ਇਹ ਮਗਰ ਲੱਗਿਓ ਸੀ ਭਾਜੀ, ਮਗਰ ਮਗਰ ਲੱਗਿਓ ਸੀ ਭਾਜੀ ਹੁਣੀ, ਪਰ ਇਹ ਬਹੁਤ ਤੇਜ਼ ਭੱਜਿਆ ਭੱਜਿਆ ਗਏ ਤੇ ਮੁੰਡਿਆਂ ਨੇ ਫੜਿਆ ਕਰਕੇ ਇਹ ਕਾਬੂ ਹੋ ਗਿਆ।
ਪੂਰਾ ਫਰਤੀਲਾ ਆ,
ਸ਼ਾਤਰ ਹੈ, ਸ਼ਾਤਰ ਹੈ।
ਬਹੁਤ ਤਗੜਾ ਸ਼ਾਤਿਰ ਹੈ ਜੀ।
ਪੂਰਾ ਫਰਤੀਲਾ ਆ, ਪੂਰਾ ਫਰਤੀਲਾ ਹੈ ਜੀ।
ਉਹ ਕਿਸੇ ਦੇ ਘਰ ਪਹੁੰਚ ਗਿਆ ਸੀ, ਇਹ ਕਿਸੇ ਦੇ ਕੰਧ ਟੱਪ ਕੇ ਅੰਦਰ ਪਹੁੰਚ ਗਿਆ ਸੀ।
ਖਤਰਨਾਕ ਹੋ ਸਕਦਾ ਕੰਮ।
ਹਾਂਜੀ,
ਦੇਖੋ, ਜੇ ਇਹਨੇ ਮੋਟਰਸਾਈਕਲ ਚੋਰੀ ਕੀਤਾ ਹੈ, ਮੰਦਰ ਚੋਂ ਗੱਲਾ ਚੋਰੀ ਕਰਕੇ ਲੈ ਕੇ ਆਇਆ, ਕਬਾੜੀਏ ਦਾ ਵੀ ਚੱਕ ਕੇ ਲੈ ਕੇ ਆਇਆ ਹੋਣਾ, ਜਿੰਨੀ ਕਿ ਮੰਦਰ 'ਚ ਖੋਲਿਆ, ਫਿਰ ਫਿਰ ਸ਼ਾਤਰ ਹੈ।
ਪੂਰਾ ਖਤਰਨਾਕ ਆ। ਨਹੀਂ, ਮੰਦਰ ਚੋਂ ਹੀ ਖੋਲਿਆ ਇਹ। ਹਾਂ, ਬੋਲਦਾ, ਝੂਠ ਬੋਲਦਾ। ਮੰਦਰ ਚੋਂ ਹੀ, ਉਸੇ ਮੰਦਰ ਚੋਂ ਉਠਾ, ਮੰਦਰ ਦਾ ਹੀ
ਔਰ
ਇਹਨੂੰ ਘੰਟੇ ਦੀ ਕੀ ਲੋੜ ਹੈ ਜੀ ਜੇ ਕਬਾੜੀ ਚੋਂ ਖਰੀਦਣਾ ਸੀ ਇਹਨੇ?
ਨਾ।
ਲਾਇਆ ਜੀ ਤਾਂ ਕਬਾੜੀ।
ਇਹਨੇ ਕਿਹੜਾ ਮੰਦਿਰ ਬਣਾਉਣਾ ਜਿਹੜਾ ਘੰਟੇ ਦੀ ਇਹਨੂੰ ਲੋੜ ਹੈ ਜੀ?
ਸ਼ਾ ਹਾਂ, ਮੰਦਰ ਤਾਂ ਚੋਰੀ ਕਰਕੇ ਇਹਨੇ ਮੰਦਰ ਬਣਾਉਣਾ ਥੋੜਾ।
ਹਾਂ, ਮੰਦਿਰ ਕਿਆ ਪਤਾ ਗੱਲਾ ਗੁੱਲਾ ਛੱਪ ਇਕੱਠਾ ਕਰਕੇ ਕਿਆ ਪਤਾ ਮੰਦਿਰ ਹੀ ਬਣਾਉਣਾ ਹੋਵੇ ਇਹਨੇ।
ਇਹ ਇੱਕ ਇੱਕ ਗੱਲ ਦੱਸੋ, ਜਿਹੜੇ ਸਮਝੇ ਮੈਨੂੰ ਇਹ ਪੰਜਾਬੀ ਵੀ ਨਹੀਂ ਲੱਗਦਾ ਨਾ, ਆਪਣਾ ਕੁਛ ਹੋਰ ਦੱਸਦਾ ਨਾ। ਕੀ ਤੇਰਾ
ਹੈ ਕਾਛੀ।
ਸੱਚ ਦੱਸ ਦੇ ਵੀ ਕਿੱਧਰੋਂ ਆਇਆ।
ਹੈ?
ਕਾਛੀ।
ਕਾਛੀ ਨਾ ਤਾਂ ਪੰਜਾਬੀਆਂ ਦੇ ਹੁੰਦੇ ਨਹੀਂ।
ਕਹਿੰਦੇ ਨਹੀਂ ਹੁੰਦੇ ਨਹੀਂ ਜੀ, ਇਹ ਕੁਝ ਹੋਰ ਹੀ
ਇਹ
ਕਿਹੜੇ ਫਾਦਰ ਦਾ ਕੀ ਨਾਂ ਆ?
ਹੈਗਾ ਆ। ਇਹ ਆਪਣੇ ਪੰਜਾਬ 'ਚ ਹੁਣ ਹਰੇਕ ਤਰ੍ਹਾਂ ਦੇ ਬੰਦੇ ਰਹਿੰਦੇ ਆ, ਜਿਨ੍ਹਾਂ ਨੂੰ ਸਾਰਿਆਂ ਨੂੰ ਪੰਜਾਬੀ ਆਉਂਦੀ ਆ।
ਝਾਰਖੰਡ ਸਾਈਡ ਦਾ ਹੁੰਦਾ।
ਇਸ ਵੇਲੇ ਜਿਹੜਾ ਜਨਮ ਪੰਜਾਬ 'ਚ ਹੋ ਜਾਂਦਾ ਉਹਨੂੰ ਪੰਜਾਬੀ ਆਉਂਦੀ
ਪੜੋ, ਇਹਦਾ ਪੁੱਛੋ, ਫਾਦਰ ਦਾ ਨਾਮ ਪੁੱਛੋ।
ਲੱਖਾ ਜੀ।
ਆ।
ਲੱਖਾ। ਪਿੰਡ ਕਿਹੜਾ ਤੇਰਾ?
ਹੈ ਦੜਬਾ।
ਪਿੰਡ ਕਿਹੜਾ ਪਿੰਡ ਹੈ?
ਦੜਬਾ।
ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਜ਼ਿਲ੍ਹਾ ਨਹੀਂ, ਜ਼ਿਲ੍ਹਾ ਨਹੀਂ ਪਤਾ।
ਜ਼ਿਲ੍ਹਾ ਕਿਹੜਾ?
ਹੁਣ ਕਿੰਨਾ ਕੁ ਝੂਠ ਬੋਲੂਗਾ ਜੀ?
ਤੜਪਾ ਤੜਪਾ
ਪੜਿਆ ਕਿੰਨਾ?
ਹੈ
ਤੜਪਾ ਕਿੱਧਰ ਕਾ ਹੈ ਇਹ?
ਕਿੰਨਾ ਪੜਿਆ ਤੂੰ?
ਦੇਖ ਲਓ ਤਾਂ ਹੈ।
ਪੜ੍ਹਿਆ ਨਹੀਂ।
ਯੂਪੀ ਦਾ, ਬਿਹਾਰ ਦਾ?
ਪੜਿਆ ਨਹੀਂ?
ਹੈ
ਦੜਬਾ ਕਿੱਧਰ ਦਾ ਇਲਾਕਾ ਹੈ?
ਹਰਿਆ
ਯੂਪੀ ਦੇ ਪੈਂਦਾ।
ਹਾਂ, ਇੱਧਰ ਕਿੱਧਰ
ਇੱਧਰ ਆਈ। ਪਟਿਆਲੇ ਕਣੀ ਆ।
ਦਾ? ਇੱਧਰ ਦੱਸੋ ਮੈਨੂੰ ਨਹੀਂ।
ਆਪਣੇ ਮਨ 'ਚ ਤਾਂ ਕਹਿੰਦਾ ਹੋਣਾ, ਪੁੱਛੀ ਚਲੋ ਜੋ ਮਰਜੀ, ਜੋ ਦਿਲ ਚ ਆਉਂਦਾ, ਇੱਧਰ ਰਹਿਣਾ, ਇੱਧਰ ਰਹਿਣਾ, ਉਹ ਰਹਿੰਦਾ
ਹਾਂ, ਸਾਰੇ ਇਲਾਕੇ ਦੱਸੀ ਜਾ ਰਿਹਾ।
ਚੰਡੀਗੜ੍ਹ ਲੱਗ ਗਿਆ, ਚੰਡੀਗੜ੍ਹ ਲੱਗ ਗਿਆ ਦੜਬਾ।
ਹੈ।
ਕਿੱਧਰ ਆ ਕੇ ਲਾਗੇ? ਹੋਰ ਕਿਹੜੇ ਸ਼ਹਿਰ ਆ ਲਾਗੇ?
ਚਲੋ ਇਹ ਇਹ ਮੈਨੂੰ ਲੱਗਦਾ ਥੋੜੀ ਡੋਜ਼ ਮੰਗਦਾ,
ਹੋਰ ਕਿਹੜੇ ਸ਼ਹਿਰ ਆ?
ਦੋਸਤ ਚਾਹੀਦੀ। ਨਸ਼ਾ ਵੀ ਖਾਦਾ ਲੱਗਦਾ ਹੈ ਕੋਈ ਭਾਜੀ, ਇਹਨਾਂ ਨੇ ਨਸ਼ਾ ਵੀ
ਇਹ ਹੁਣ ਤੁਸੀਂ ਜਾ ਕੇ ਦੇ ਸਕਦੇ ਆ।
ਗੱਲ ਸੁਣ,
ਖਾਦਾ ਲੱਗਦਾ ਹੈ ਕੋਈ, ਇਹਨਾਂ ਦਾ ਮੈਡੀਕਲ ਕਰਾਇਆ ਜਾਵੇ।
ਉਹ ਪੈਸੇ ਕੱਢ ਜਿਹੜੇ ਮੰਦਰ ਚੋਂ ਕੱਢੇ ਆ, ਕੱਢ, ਫੇਰ ਕਹਿਣਾ।
ਨਾਲੇ ਇਹ ਖੋਜ ਕੀਤੀ
ਆ ਕੱਢ,
ਮੰਦਰ ਚੋਂ ਨਹੀਂ,
ਜਾਵੇ ਕਿ ਮਤਲਬ ਕੋਈ ਖੂਨ ਤਾਂ ਨਹੀਂ ਕੀਤਾ ਇਹਨੇ।
ਹਾਂ, ਆ ਕੱਢੋ, ਕੱਢੋ, ਕੱਢੋ ਪੈਸੇ।
ਮੰਦਰ ਚੋਂ ਨਹੀਂ ਕੱਢੇ ਜੀ।
ਇਹ ਤੁਹਾਡੇ ਮਹਾਲੋਂ ਚੋਂ।
ਉਹ ਕੱਢ ਹੁਣ, ਬਹੁਤ ਹੋ ਗਿਆ, ਚੱਲ ਕੱਢ ਹੁਣ।
ਆ ਦੇਖੋ ਪੈਸੇ ਆ ਜੀ, ਹੁਣ ਸਿੱਧੇ ਕਰਾਏ ਅਸੀਂ, ਬਿਲਕੁਲ ਖਿਲ ਰਹੇ ਹੋ ਸੀਗੇ, ਜਿੱਦਾਂ ਆਪਾਂ ਗੱਲੇ 'ਚ ਪਾਉਂਦੇ ਨਾ, ਇਦਾਂ ਸੀ।
ਹਾਂ, ਉਧਰ ਮਹਾਲੋਂ ਦੇ ਮੁੰਡੇ ਮਗਰ ਲੱਗੇ ਸੀ, ਪਤਾ ਨਹੀਂ ਮਹਾਲੋਂ ਦਾ ਤੋਂ, ਮਹਾਲੋਂ ਦੇ ਮੁੰਡੇ ਮਗਰ ਲੱਗੇ ਸੀ।
ਇਹ ਕੱਢ ਕੇ ਫੜਾ ਮੁਲਾਜ਼ਮ
ਕੱਢ, ਕੱਲੇ ਕੱਲੇ ਸੀ।
ਫੋਨ ਫੋਨ ਲੁਧਿਆਣੇ ਤੋਂ ਖੋ ਕੇ ਲਿਆਇਆ।
ਆ ਲਓ ਸਰ।
ਆ ਗਿਣ ਲਓ।
ਵਾਲਾ ਜੇਬ ਚ ਵਾਲਾ ਕੋਈ ਨਹੀਂ ਲੈਣੇ।
ਤੇ ਸਰ ਫੋਨ ਜਿਹੜਾ ਆ ਉਹ ਵੀ ਤੁਸੀਂ ਲੈ ਲਿਆ।
ਆ ਇਧਰੋਂ ਕੱਢ, ਜੇਬ 'ਚ ਕੀ ਆ?
ਹਾਂ, ਫੋਨ ਫੜਾਤਾ
ਆਪ
ਇੱਧਰ ਕੱਢ, ਕੀ ਆ?
ਭਾਜੀ ਤੁਹਾਨੂੰ?
ਅਫਸਰ ਸਾਹਿਬਾਨ ਕੋਲ ਫੋਨ ਵੀ ਆ ਜੀ।
ਆ ਲਓ ਜੀ, ਫੋਨ ਇੱਧਰ ਹੈ। ਆਹ police ਨੂੰ ਅਸੀਂ ਦੇਣ ਲੱਗੇ ਬੰਦਾ ਜੀ ਭਾਜੀ ਅਸੀਂ।
ਅਸਲ ਮਾਲਕਾਂ ਤੱਕ ਹੁਣ police ਫੋਨ ਪਹੁੰਚਾ ਦੇਗੀ ਔਰ ਇਹਨੇ ਕਿੱਥੇ ਕਿਹੜੇ ਮੰਦਰ ਚੋਂ ਗੱਲਾ ਚੱਕਿਆ ਆ, ਪੈਸੇ ਕਿੰਨੇ ਕੱਢੇ, ਉਹ ਵੀ ਇਹ ਤੋਂ ਤਫਤੀਸ਼ ਹੋ ਜਾਏਗੀ।
ਹਾਂਜੀ ਹਾਂਜੀ,
ਲੇਕਿਨ ਵੱਡੀ ਚੁਣੌਤੀ ਇਹ ਤੋਂ ਸੱਚ ਉਗਲਵਾਉਣਾ, ਕਿਉਂਕਿ ਸ਼ਾਤਰ ਬੰਦਾ ਆ, ਘੁਮਾ ਰਿਹਾ ਸਾਰਿਆਂ ਨੂੰ, ਗੁੰਮਰਾਹ ਕਰ ਰਿਹਾ।
ਪਿੱਛਾ ਨਹੀਂ ਦੱਸ
ਇਹਦਾ ਪਿੱਛਾ ਪਤਾ ਲੱਗਣਾ ਬਹੁਤ ਜ਼ਰੂਰੀ ਹੈ ਕਿ ਪੰਜਾਬੀ ਹੈ ਵੀ ਕਿ ਨਹੀਂ, ਜੇ ਹੈ ਤਾਂ ਕਿੱਧਰੋਂ ਆਇਆ, ਕਿਉਂਕਿ ਜਿਵੇਂ ਬਾਈ ਨੇ ਦੱਸਿਆ, ਕਹਿੰਦਾ ਕਿ ਹੁਣੇ ਹੁਣੇ ਸਰਦਾਰ ਬਣਿਆ, ਤਾਂ ਫਿਰ ਇਹ ਬਦਨਾਮ ਕਰ ਰਹੇ ਪੰਜਾਬ ਨੂੰ,
ਜ਼ਰੂਰੀ ਆ।
ਬਿਲਕੁਲ ਸਾਨੂੰ
ਏਦਾਂ ਹੀ ਆ ਜੀ।
ਠੀਕ ਹੈ ਨਾ?
ਬਦਨਾਮ ਹੋ ਰਿਹਾ ਜੀ, ਸਾਡੀ ਸਿੱਖੀ ਨੂੰ ਬਦਨਾਮ ਹੋ ਰਿਹਾ। ਇਹ ਨਹੀਂ ਕਹਿੰਦੇ ਵੀ ਅਸੀਂ ਚੋਰ ਕਿਸੇ ਟਾਈਪ ਦਾ ਵੀ ਹੋ ਸਕਦਾ ਆ।
ਕੇਸਾਂ ਦੇ ਵਿੱਚ ਕਦੇ ਕੰਘਾ ਕੀਤਾ ਹੀ ਨਹੀਂ ਇਹਨੇ। ਕੇਸ ਬਿਲਕੁਲ ਜੁੜੇ ਪਏ ਅਸੀਂ ਦੇਖੇ ਆ, ਕੋਈ ਕੰਘਾ ਨਹੀਂ, ਕੁਝ ਨਹੀਂ ਹੈਗਾ, ਕੋਈ ਕਕਾਰ ਨਹੀਂ ਹੈਗਾ ਇਹਦੇ ਉਦਾਂ ਤਾਂ, ਮਤਲਬ ਥੱਲੇ ਕੋਈ ਹੈ ਨਹੀਂ।
ਫਿਰ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਆ,
ਹਾਂ, ਗੁੰਮਰਾਹ ਕਰ ਰਹੇ ਆ, ਗੁੰਮਰਾਹ ਕਰ ਰਿਹਾ, ਬਿਲਕੁਲ ਗੁੰਮਰਾਹ ਕਰ ਰਿਹਾ ਜੀ ਲੋਕਾਂ ਨੂੰ।
ਫਿਰ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ ਕਿ ਸਰਦਾਰ ਬੰਦਾ ਸੀ, ਬਦਨਾਮ ਕਰਨ ਵਾਲੀ ਗੱਲ ਹੈ।
ਬੰਨਿਆ ਉੱਪਰ
ਹਾਂ, ਗੁੰਮਰਾਹ ਕਰ ਰਿਹਾ
ਇਹਦੀ ਤਹਿ ਤੱਕ ਜਾਣਾ ਚਾਹੀਦਾ ਹੈ ਵੀ ਪੂਰੀ ਤਹਿ ਤੱਕ। ਹੁਣ ਸਰਕਾਰਾਂ ਨੂੰ ਸਾਡੀ ਇਹੀ ਬੇਨਤੀ ਹੈ ਵੀ police ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਹੈ, ਇਹਦੀ ਤਹਿ ਤੱਕ ਜਾਓ, ਇਸ ਬੰਦੇ ਦਾ ਪਤਾ ਕਰੋ ਕਿਤੇ ਕਿਨੇ ਖੂਨ ਤਾਂ ਨਹੀਂ ਕੀਤੇ ਕੋਈ, ਕਿਸੇ ਨੇ ਮਰਡਰ ਨਾ ਕੀਤਾ, ਕਿੰਨੇ ਕਾਇਮ ਕੀਤੇ।
ਬੰਦਾ ਆ, ਕਿਹੜੇ ਭੇਸ ਘੁੰਮਦਾ ਇਹ, ਕੀ ਕਰਨਾ ਚਾਹੁੰਦਾ ਇਹ, ਉਹ ਪੂਰਾ ਪਤਾ ਲੱਗਣਾ ਚਾਹੀਦਾ ਜੀ।
ਪਤਾ ਹੀ ਨਹੀਂ।
ਦੇਖੋ, ਤੈਅ ਜ਼ਰੂਰੀ ਜਾਣਾ ਤਾਂ ਹੈ ਕਿ ਇਹ ਛੋਟੀ ਉਮਰ ਦਾ, ਇਹਨੂੰ ਕਿਹਨੇ ਕਿਹਾ ਕਿ ਤੂੰ ਸਰਦਾਰ ਬਣ, ਹਨਾ?
ਹਾਂ, ਸਰਦਾਰ
ਇਹ ਕਿਉਂਕਿ ਦਾਦਾ ਮੇਰੇ ਨਾਲ ਕੱਛ ਆ, ਇਹ ਕੱਛ ਕਿਹੜੇ ਪੰਜਾਬੀ ਦਾ ਨਾਂ ਹੁੰਦਾ ਜੀ?
ਅੱਛਾ,
ਕਿਹੜੇ ਸਰਦਾਰ ਦਾ ਨਾਂ ਕੱਛ ਹੁੰਦਾ?
ਜੇ ਕੇਸ ਰੱਖੇ ਤਾਂ ਉਹਨਾਂ ਦਾ ਇਹਨਾਂ ਨੂੰ ਪਤਾ ਹੀ ਵੀ ਸਤਿਕਾਰ ਵੀ ਕਰਨਾ ਉਹਨਾਂ ਨੂੰ, ਕੰਘਾ ਵੀ ਕਰਨਾ ਉਹਨਾਂ ਨੂੰ, ਬਸ ਧੋਣਾ ਵੀ ਆ। ਬਿਲਕੁਲ ਨਹੀਂ, ਉੱਦਾਂ ਹੀ ਜੁੜੇ ਪਏ ਆ ਕੇਸ।
ਹੁਣ ਇਹ ਰੋ ਰਹੇ ਆ। ਦੇਖ ਛੋਟੇ ਵੀਰ, ਜੇ ਤਾਂ ਤੈਨੂੰ ਕੋਈ ਗਿਲਾ ਹੈ, ਤੈਨੂੰ ਤੈਨੂੰ ਥੋੜਾ ਬਹੁਤਾ ਵੀ ਦ- ਦਰਦ ਹੈ ਕਿ ਤੂੰ ਗਲਤ ਬੋਲਿਆ, ਸੱਚ ਬੋਲਣਾ ਚਾਹੁੰਦਾ, ਤੇਰਾ ਇਲਾਜ ਵੀ ਕਰਾਵਾਂਗੇ ਜੇ ਤੈਨੂੰ ਕੋਈ ਦਿੱਕਤ ਹੈ।
ਤੈਨੂੰ ਭੇਜਿਆ ਕਿਹਨੇ ਆ? ਤੈਨੂੰ ਭੇਜਿਆ ਕਿਸੇ
ਹਾਂ,
ਅੱਛਾ, ਇਹ ਵੀ ਗੱਲ ਦੱਸ ਦਿੰਦੇ, ਇਹਨੂੰ ਕਿਸੇ ਨੇ ਮੈਂ ਅਸੀਂ ਇਹਨੂੰ ਕਿਸੇ ਨੂੰ ਹੱਥ ਨਹੀਂ ਲਾਣ ਦਿੱਤਾ, ਨਾ ਕਿਸੇ ਨੇ ਇਹਨੂੰ ਕੁੱਟਿਆ, ਨਾ ਕਿਸੇ ਨੂੰ ਮਾਰਿਆ।
ਕਿਹੜੇ ਬੰਦੇ ਨੇ
ਸਹੀ ਸਲਾਮਤ police ਨੂੰ ਦੇਣ ਲੱਗੇ ਹਾਂ ਅਸੀਂ।
ਕੋਈ ਟੱਚ ਨਹੀਂ ਹੈਗਾ ਕਿਤੇ ਵੀ।
ਤੁਹਾਡੇ ਸਾਹਮਣੇ ਦੇਖ ਲਓ, ਇੱਥੇ ਮੈਡੀਕਲ ਇਹਦਾ ਦੇਖ ਲਓ ਭਾਵੇਂ ਕਰਕੇ
ਅੱਛਾ, ਇੱਕ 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 ਗੱਲ ਬਸ ਆਪਾਂ ਸਰ ਉਹਨਾਂ ਨੂੰ ਹੈਂਡ ਓਵਰ, ਇੱਕ ਮਿੰਟ ਭਾਜੀ, ਸਰ ਉਹਨਾਂ ਨੂੰ ਹੈਂਡ ਓਵਰ ਕਰੀ, ਉਹਨੇ ਵੀ ਡਿਊਟੀ ਤੇ ਜਾਣਾ ਕਿਉਂਕਿ ਪੀਸੀਆਰ ਰਾਉਂਡ ਅਪ ਹੁੰਦਾ ਹੀ ਵਧੀਆ।
ਪੁੱਛ ਲਓ, ਇਹਨੂੰ ਕੁੱਟਿਆ ਕਿਸੇ ਨੇ? ਹਾਂਜੀ,
ਮੇਰੀ ਗੱਲ ਸੁਣ, ਜੇ ਤਾਂ ਤੈਨੂੰ ਕੋਈ ਤਕਲੀਫ ਹੈ, ਤੇਰੀ ਕੋਈ ਮਜਬੂਰੀ ਆ ਤਾਂ ਦੱਸ ਦੇ। ਤੂੰ ਜੀਵਨ ਸੁਧਾਰਨਾ ਚਾਹੁੰਦਾ, ਮੁੱਖ ਧਾਰਾ ਨਾਲ ਜੁੜਨਾ ਚਾਹੁੰਦਾ, ਉਹਦੇ ਲਈ ਵੀ ਮਦਦ ਕਰ ਦਿਆਂਗੇ। ਜੋ ਤੂੰ ਕਰ ਰਿਹਾ ਉਹ ਗਲਤ ਕੰਮ ਕਰ ਰਿਹਾ, ਸੱਚਾਈ ਦੱਸ ਦੇ, ਅਸੀਂ ਸਾਰੇ ਤੇਰੀ ਰਲ ਕੇ ਮਦਦ ਕਰਾਂਗੇ। ਮੌਕਾ ਹੁੰਦਾ ਜਾਂ ਜੀਵਨ ਸੁਧਰ ਜਾਂਦਾ ਜਾਂ ਜੀਵਨ ਵਿਗੜ ਜਾਂਦਾ। ਜੇ ਤੂੰ ਗਲਤ ਰਾਹ ਤੇ ਤੁਰੂੰਗਾ ਜੀਵਨ ਵਿਗੜਨਾ, ਜੇ ਸਹੀ ਰਾਹ ਤੇ ਚੱਲੂਗਾ ਜੀਵਨ ਸੁਧਰ ਵੀ ਸਕਦਾ। ਸਾਰੇ ਹੈਲਪ ਕਰਾਂਗੇ। ਜੇ ਸੱਚਾਈ ਦੱਸਣੀ ਚਾਹੁੰਦਾ ਦੱਸ ਦੇ, ਮੌਕਾ।
ਜਿਹੜੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਆ, ਉਹ ਦੱਸ ਦੇ ਸਾਨੂੰ ਵੀ ਕਿਹੜੀ ਗੱਲੋਂ ਤੂੰ ਇਸ ਇਸ ਪਾਸੇ ਨੂੰ ਤੁਰਿਆ,
ਇੱਥੇ ਇੱਥੇ ਹੀ ਦੱਸਦੇ, ਤੇਰੇ ਮਾਪੇ ਨੂੰ ਬੁਲਾ ਕੇ ਤੈਨੂੰ ਉਹਨਾਂ ਨੂੰ ਸਪੁਰਦ ਕਰ ਦਿੰਦੇ ਆ।
ਜੇ ਦੇਖ ਇਹ ਮੌ
ਕੀ ਕਾਰਨ ਆ ਜਿਹੜਾ ਇੱਧਰ ਨੂੰ ਜਾਣ ਦਾ ਤੇਰਾ, ਮਾੜੇ ਕੰਮ ਕਰਨ ਦਾ ਕੀ ਕਾਰਨ ਆ,
ਮੌਕਾ ਹੁੰਦਾ, ਹਾਂ ਮੌਕਾ ਹੁੰਦਾ ਜਾਂ ਜੀਵਨ ਸੁਧਰ ਜਾਂਦਾ।
ਉਹ ਦੱਸ।
ਜੇ ਕੋਈ ਗਲਤੀ ਅਸੈਪਟ ਕਰ ਲਵੇ ਉਹ ਮਾੜੀ ਗੱਲ ਨਹੀਂ ਹੁੰਦੀ, ਗਲਤੀ ਨੂੰ ਮੰਨਣਾ ਚੰਗੀ ਗੱਲ ਹੁੰਦੀ।
ਉਹਦੇ ਬਾਰੇ ਸਾਨੂੰ ਗੱਲ ਦੱਸ ਦੇ।
ਜਾਂ ਤਾਂ ਜੀਵਨ ਸੁਧਰ ਜਾਂਦਾ ਜਾਂ ਵਿਗੜ ਜਾਂਦਾ। ਤੂੰ ਜੇ ਸੱਚ ਦੱਸੂਗਾ ਅਸੀਂ ਸਾਰੇ ਤੇਰੇ ਨਾਲ ਖੜੇ ਆ, ਤੇਰੀ ਮਦਦ ਕਰਾਂਗੇ। ਜੇ ਝੂਠ ਬੋਲ ਕੇ ਪੰਜਾਬ ਨੂੰ ਬਦਨਾਮ ਕਰਨਾ, ਝੂਠ ਬੋਲ ਕੇ ਲੋਕਾਂ ਨੂੰ ਤੰਗ ਕਰਨਾ, ਫੇਰ ਮਾੜੀ ਗੱਲ ਹੈ, ਫੇਰ ਸਜ਼ਾ ਮਿਲਣੀ ਚਾਹੀਦੀ ਹੈ। ਦੱਸ, ਇੱਕ ਮਿੰਟ ਸੁਣ ਲਈਏ ਆਪਾਂ। ਤੇਰੇ ਤੇਰੇ ਮਨ 'ਚ ਕੀ ਆ ਰਿਹਾ, ਆਪਣੇ ਆਪਣੇ ਮਨ ਦੀ ਇੱਛਾ ਦੱਸ ਦੇ।
ਹੈਂ?
ਇੱਕ ਮਿੰਟ ਮੇਰੀ
ਅੱਗੇ ਤੋਂ ਨਹੀਂ ਕਰਦਾ ਜੀ ਇਹੋ ਜਿਹਾ ਕੰਮ।
ਦੇਖ ਛੋਟੇ ਵੀਰ, ਇਹ ਕੋਈ ਗੱਲ ਨਹੀਂ ਹੁੰਦੀ ਚੋਰੀ ਕਰਕੇ ਮੈਂ ਗਾਂਹ ਤੋਂ ਨਹੀਂ ਕਰਦਾ। ਤੂੰ ਅਸਲੀ ਵਜ੍ਹਾ ਦੱਸ ਦੇ, ਕਾਰਨ ਕੀ ਹੈ ਤੇਰਾ, ਤੇਰਾ ਨਾਂ ਕੀ ਹੈ, ਕਿੱਥੋਂ ਆਇਆ? ਤੈਨੂੰ ਜ਼ਬਾਨ ਦਿੰਨੇ, ਤੇਰੇ ਨਾਲ ਮਦਦ ਤੇਰੇ ਨਾਲ ਮਦਦ ਕੀਤੀ ਜਾਊਗੀ। ਕੀ ਤੇਰਾ ਨਾਂ ਹੈ ਹੁਣ ਸੱਚ ਦੱਸੀ।
ਕਾਛੀ ਆਈ।
ਕਾਛੀ ਹੋਇਆ।
ਹਾਂ।
ਤੇਰੇ ਡੈਡੀ ਦਾ ਨਾਂ ਕੀ ਆ?
ਲੱਖਾ।
ਮਾਤਾ ਦਾ
ਤੇ ਪਿੱਛੋਂ ਪੰਜਾਬ ਮਾਤਾ ਦਾ ਕੀ ਨਾਂ ਹੈ?
ਜੀਤ ਆ ਜੀ।
ਹੈਂ?
ਜੀਤ।
ਪਿੱਛੋਂ
ਕਿੰਨੇ ਭੈਣ ਭਰਾ ਆ?
ਹੈ ਦੋ ਆ।
ਕਿੰਨੇ ਭੈਣ ਭਰਾ?
ਕਦੋਂ ਤੋਂ ਇਹ ਕੰਮ ਕਰਦਾ?
ਉਹ ਕਿੱਥੇ ਰਹਿੰਦੇ ਆ ਬਾਕੀ?
ਉਹਦਾ ਹੀ ਘਰੇ ਹੀ ਰਹਿੰਦੇ ਹੁਣ।
ਕਿਹੜੀ ਜਗ੍ਹਾ?
ਹੈਂ? ਦੜਬੇ।
ਹੈਂ?
ਦੜਬੇ।
ਦੜਬਾ।
ਕਦੋਂ ਤੋਂ ਇਹ ਕੰਮ ਕਰਦਾ?
ਹੈਂ?
ਹੈਂ?
ਕਿੰਨੇ ਚਿਰ ਤੋਂ ਕਰਦਾ?
ਮੈਂ ਤਾਂ ਜੀ ਹੁਣੇ ਲੱਗਿਆ, ਹੁਣੇ ਲੱਗਿਆ ਮੈਂ ਤਾਂ।
ਹੈਂ? ਹੁਣੇ ਲੱਗਾ?
ਘਰ ਤੋਂ ਕਿੰਨੀ ਦੇਰ ਤੋਂ ਦੂਰ ਆ? ਘਰ ਤੋਂ ਕਿੰਨੀ ਦੇਰ ਤੋਂ ਕਿ ਘਰੇ ਹੀ ਰਹਿਣਾ?
ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ। ਆਏ ਸਰ ਸੱਚ ਨਹੀਂ ਬੋਲ ਰਿਹਾ ਤੁਸੀਂ। ਸਰ ਲੈ ਜਾਓ, ਤੁਸੀਂ ਲੈ ਜਾਓ ਸਰ। ਇਹ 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 ਤੁਹਾਡੇ ਤੁਸੀਂ ਜਦ ਲੈ ਕੇ ਜਾਣਾ ਇਹਨੇ ਸਭ ਦੱਸ ਦੇਣਾ ਜੀ।
ਚਲੋ ਕੋਈ ਨਹੀਂ, ਲਿਆ ਕੇ ਦੇ ਦਿਓ।
ਲੈ ਜਾਓ ਸਰ, ਲੈ ਜਾਓ, ਇਹਨੇ ਸੱਚ ਨਹੀਂ ਬੋਲਣਾ
ਬਹੁਤ ਬਹੁਤ ਧੰਨਵਾਦ ਪੀਸੀਆਰ ਭਾਜੀ ਹੁਣੀ ਇੱਥੇ ਸਾਡੇ ਲਈ ਖੜੇ ਰਹੇ ਕਾਫੀ ਟਾਈਮ ਤੱਕ।
ਜੀ। ਸਹਿਯੋਗ ਕੀਤਾ ਸਰ ਉਹਨਾਂ ਨੇ ਪੂਰਾ
ਹਾਂਜੀ, ਬਹੁਤ ਸਹਿਯੋਗ ਕੀਤਾ ਇਹਨਾਂ ਨੇ। ਅਸੀਂ ਫੜ ਕੇ ਰੱਖਿਆ, ਭਾਜੀ ਹੁਣੀ ਕਹਿੰਦੇ ਸੀ ਸਾਨੂੰ ਦੇ ਦਿਓ, ਲੇਕਿਨ ਸਾਡੀ ਸਿੱਖੀ ਦੇ ਬਦਨਾਮੀ ਕਰਕੇ ਅਸੀਂ ਇਹਨੂੰ ਫੜ ਕੇ ਰੱਖਿਆ ਹੈ।
ਜੀ।
ਨਹੀਂ ਚਲੋ ਸਾ ਸਾਡੇ ਨਵੇਂ ਸ਼ਹਿਰ ਦਾ ਪ੍ਰਸ਼ਾਸਨ ਤਾਂ ਵੈਸੇ ਹੀ ਬਹੁਤ ਮਿਹਨਤੀ ਆ, ਦਿਲੋਂ ਕੰਮ ਕਰਦਾ ਹੈ ਔਰ ਭਾਈਚਾਰੇ ਨੂੰ ਵੀ।
ਇਹ ਹੋਰ ਕੋਈ ਕਾਰਨ ਨਹੀਂ ਹੈਗਾ। ਬਹੁਤ ਵਧੀਆ ਜੀ, ਬਹੁਤ। ਸਾਨੂੰ ਕਿਸੇ ਤੋਂ ਗਿਲਾ ਸ਼ਿਕਵਾ ਨਹੀਂ ਹੈਗਾ, ਪੀਸੀਆਰ ਤੋਂ ਨਾ police ਤੋਂ, ਕਿਸੇ ਤੋਂ।
ਨਹੀਂ ਦੇਖੋ ਤਾਂ ਮਗਰ ਸੀਗੇ, ਪਹਿਲੇ ਹੀ ਸੀਗੇ, ਪਹਿਲੇ ਹੀ।
ਬਿਲਕੁਲ ਪਹਿਲੇ ਹੀ ਸੀਗੇ ਮਗਰ, ਇਸ ਕਰਕੇ ਅਸੀਂ ਇਹਨਾਂ ਨੂੰ ਫੜ ਕੇ ਰੱਖਿਆ ਤੇ।
ਜੀ ਜੀ ਚਲੋ ਸਾਡੇ ਨਵੇਂ ਸ਼ਹਿਰ ਦੀ police ਨੂੰ ਸਲੂਟ ਹੈ ਜੀ। ਇਹ ਜਿੰਨੇ ਸਾਡੇ ਭਰਾ ਨੇ ਬਹੁਤ ਮਿਹਨਤੀ ਨੇ, ਬਹੁਤ ਅੱਛਾ ਕੰਮ ਕਰਦੇ ਨੇ, ਪਰ ਜਦ ਹੁਣ ਲੋਕ ਹੀ ਇੱਦਾਂ ਦੇ ਨਲਾਇਕ ਹੋਣ ਤਾਂ police ਵੀ ਕੀ ਕਰੇ। ਲੈ ਜਾਓ ਸਰ, ਲੈ ਜਾਓ ਸਰ।
ਪਤਾ ਕਰਕੇ ਤੇ ਘਰ ਦਾ ਸੰਪਰਕ ਕੀਤਾ ਜਾਵੇ।
thank you ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਰ ਸਰ ਇੰਨੀ ਕੁ ਬੇਨਤੀ ਹੈ ਜੀ, ਆਪਾਂ ਗਹਿਰਾਈ ਤੱਕ ਜ਼ਰੂਰ ਜਾਈਏ ਜੀ।
ਜ਼ਰੂਰ ਐਸਐਚਓ ਸਾਹਿਬ ਦੇ ਹੁਣ ਸਪੁਰਦ ਕਰ ਦੇਣਾ।
ਸੁਰਜੀਤ ਸਰ, ਸਰ ਇੰਨੀ ਕੁ ਬੇਨਤੀ ਹੈ, ਗਹਿਰਾਈ ਤੱਕ ਜ਼ਰੂਰ ਜਾਈਏ।
ਕੋਈ ਨਹੀਂ, ਜ਼ਰੂਰ ਜ਼ਰੂਰ
ਉਹ ਬਾਕੀ ਜਦੋਂ ਤੁਸੀਂ ਲੈ ਕੇ ਜਾਣਾ ਨੇ ਜੀ, ਜਦੋਂ ਤੁਸੀਂ ਲੈ ਕੇ ਜਾਣਾ ਕਮਰੇ 'ਚ ਨੇ ਆਪ ਹੀ ਸਭ ਕੁਝ ਦੱਸ ਦੇਣਾ।
ਤਸੱਲੀ ਬਖਸ਼। ਨੰਗੇ ਪੈਰ ਆ, ਪੈਰਾਂ 'ਚ ਵੀ ਕੁਝ ਵੀ ਹੈ ਨਹੀਂ ਇਹਦੇ।
ਨਹੀਂ ਨੱਠਿਆ, ਚੱਪਲ ਜਦ ਉਸ ਵੇਲੇ ਸੀਗੀ, ਇਹਦੇ ਜੁੱਤੀ ਸੀਗੀ।
ਤਾਂ ਫਿਰ ਖੇਤੋਂ ਖੇਤੀ ਹੋ ਗਿਆ ਨਾ। ਚਲੋ ਮੁਲਾਜ਼ਮ ਪਹਿਲਾਂ ਹੀ ਇਸ ਦੇ ਮਗਰ ਸੀਗੇ, ਪਰ ਆਮ ਲੋਕਾਂ ਨੇ ਬਹੁਤ ਸਹਿਯੋਗ ਕੀਤਾ, ਇਹਨੂੰ ਫੜਿਆ। ਤਾਂ ਦੇਖ ਲਓ ਐਡੇ ਐਡੇ ਕਿ ਨੌਜਵਾਨ ਜਿਹੜੇ ਵੱਡੇ ਵੱਡੇ ਕਾਂਡ ਕਰਦੇ ਆ, ਫਿਰ ਅਸੁਰੱਖਿਅਤ ਜਿਹੜਾ ਮਾਹੌਲ ਬਣਦਾ, ਲੋਕਾਂ ਦੀ ਲੋਕਾਂ ਨੂੰ ਆਪਣੀ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਹੋ ਜਾਂਦੇ ਆ। ਔਰ ਉਹਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਆ ਕਿ ਜੇ ਛੋਟੇ ਵੀਰ ਤੂੰ ਜ਼ਿੰਦਗੀ ਨੂੰ ਸੁਧਾਰਨਾ ਚਾਹੁੰਦਾ, ਸਾਰੇ ਤੇਰੇ ਨਾਲ ਖੜੇ ਅਸੀਂ ਭਰਾ, ਪਰ ਉਹ ਮੰਨਿਆ ਨਹੀਂ, ਢੀਠ ਹੈ, ਪੱਕਾ ਢੀਠ ਹੈ। ਔਰ ਜਿਹੜਾ ਇਹ ਓਵਰਡੋਜ਼ ਹੁੰਦੀ ਆ ਉਹ ਢੀਠ ਬੰਦੇ ਨੂੰ ਕਰ ਵੀ ਦਿੰਦੀ ਹੈ। ਪਰ ਐਡੇ ਐਡੇ ਕਿ ਜਵਾਕ ਜਿਹੜੇ ਆ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਸਾਡੇ ਜਿਹੜੇ ਲੀਡਰ ਨੇ, ਜਿਹੜੀਆਂ ਸਰਕਾਰਾਂ, ਉਹ ਵੱਡੀਆਂ ਵੱਡੀਆਂ ਸਟੇਜਾਂ ਤੇ ਕਹਿ ਤਾਂ ਦਿੰਦੇ ਕਿ ਜੀ ਦੇਖੋ ਪੰਜਾਬ ਰੰਗਲਾ ਆ, ਇੱਦਾਂ ਕੰਗਲਾ ਹੋ ਰਿਹਾ ਪੰਜਾਬ। ਮੋਟਰਸਾਈਕਲ ਹੈਗਾ ਜੀ, ਹੈਗਾ, ਸਾਰਾ ਕੁਝ ਹੈਗਾ। ਤਾਂ ਸਰਕਾਰਾਂ ਨੂੰ ਬੇਨਤੀ ਹੈ ਕਿ ਆਪਣੀ ਖਿੱਚੋ ਤਾਣ ਛੱਡ ਕੇ ਪੰਜਾਬ ਲਈ ਗੰਭੀਰ ਹੋਵੋ। ਬਹੁਤ ਸ਼ੁਕਰੀਆ।